ਫੋਟੋ ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਸੰਗਤ ਇਤਰਾਜ਼ ਕਰਦੀ ਹੈ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਓਏ ਆ ਕੇ ਲਵੇਟੀ ਜਾਣਾ ਵਾ। ਉਹ ਬਾਪੂ ਜੀ, ਉਹਨੇ ਸੰਤ ਵਾ, ਕੌਣ ਆ ਉਹ?
ਅੱਛਾ, ਤਾਂ ਬੰਦੀ ਸਿੰਘਾਂ ਦੀਆਂ ਫੋਟੋ ਨਹੀਂ ਲਾਉਣੀਆਂ ਸੰਗਤ ਕਹਿੰਦੀ, ਸੰਤਾਂ ਦੀ ਫੋਟੋ ਨਹੀਂ ਆਉਣੀ।
ਸਿੱਖਾਂ ਦੇ ਨਹੀਂ ਆ? ਮੈਨੂੰ ਇਹ ਦੱਸੋ, ਸਿੱਖਾਂ ਦੇ ਨਹੀਂ ਆ ਯਾਰ?
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਦਾ, ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਕਿ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਜਾਂ ਗੁਰੂਆਂ ਦੀ ਫੋਟੋ।
ਕਿ ਨਹੀਂ ਨਹੀਂ ਇਹ- ਇਹ- ਨਹੀਂ ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਹੀਂ ਨਹੀਂ ਲੱਗੇ,
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇ, ਸਾਡੀ ਮਰਜ਼ੀ ਹੈ, ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ? ਨਹੀਂ, ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ ਹਾਂ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ
ਨਹੀਂ ਹੋਏਗੀ, ਬਹਿਸ ਨਹੀਂ ਕਰਨੀ, ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓ, ਮੈਂ ਲਾ ਦਾਂ।
ਆ। ਹੈ ਜੀ,
ਤੁਸੀਂ ਲਾਓਗੇ ਫੋਟੋ, ਮੈਂ ਲਾਵਾਂ। ਨਹੀਂ ਲੱਗੇਗੀ।
ਚਲੋ ਇੱਥੇ ਲਿਆ ਫੋਟੋ ਯਾਰ।
ਇੱਥੇ ਫੋਟੋ ਲਾਓ ਓਏ।
ਆਓ ਆਓ,
ਆਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ।
ਆ ਬਣਾਈ ਬਣਾਈ ਵੀਡੀਓ ਬਣਾਈ ਵੀਡੀਓ।
ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰੇ ਆਹੋ ਪ੍ਰਧਾਨ ਜੀ। ਸੰਤਾਂ ਦੀ ਫੋਟੋ ਚਲੋ ਆ ਜਾਓ। ਲਾਓ ਸੰਤਾਂ ਦੀ ਫੋਟੋ। ਲਾ ਲਾ ਦੋ, ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈ, ਲਾ ਹੱਥ,
ਬੋਲੇ ਸੋ ਨਿਹਾਲ।
ਉੱਚੀ ਕਰ, ਹੱਥ ਨਾ ਲਾਉਣ ਦੀ ਓਏ।
ਲਾ ਫੋਟੋ ਇੱਥੇ। ਓਏ, ਉਹ ਤੂੰ ਇਹ ਬਸ ਆ। ਓਏ, ਉਹ ਲਾ ਉੱਥੇ ਫੋਟੋ।
ਯਾਰ, ਫੇਰ ਬਾਹਰ ਨਹੀਂ, ਫੇਰ ਚੰਗੇ ਰਹਾਂਗੇ।
ਯਾਰ ਤੁਸੀਂ ਸਿੱਖ ਜੇ, ਤੁਸੀਂ ਸਿੱਖ ਜੇ, ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ।
ਨਹੀਂ,
ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ ਆਹੋ, ਮੈਂ ਮੇਰੇ ਨਾਲ ਗੱਲ ਕਰ। ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਤੂੰ ਸਿੱਖ ਨਹੀਂ ਹੈਗਾ, ਉਹ ਨਹੀਂ ਸਿੱਖ ਹੈਗਾ ਤੂੰ। ਮੈਂ ਮੈਂ ਇੰਨਾ ਮੈਂ ਡਿਆ।
ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ,
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ ਲਿਓ।
ਫੋਟੋ ਲਾ ਯਾਰ, ਮੈਂ ਤਾਂ ਕਰੇ
ਗੱਲ ਵਾ ਕੀ ਹੈਗਾ?
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ ਫੋਟੋ ਬਾਹਰ, ਚਲੋ।
ਇੱਕ ਮਿੰਟ, ਫੋਟੋ ਬਣਾ, ਫੋਟੋ ਫੋਟੋ ਇੱਥੇ ਸਾਹਮਣੇ ਲਾ ਦੇ।
ਨਹੀਂ
ਫੋਟੋ ਲਾਇਆ ਕਰ ਦਿਲ ਸਿਰ ਲਾ ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਯਾਰ, ਮੇਰਾ ਫੋਟੋ ਸਾਹਮਣੇ ਰੱਖ। ਨਹੀਂ ਲਾਉਂਦੇ, ਨਹੀਂ ਲਾਉਂਦੇ
ਤੇ ਮੈਂ ਫੜਾ ਫੜ ਫੋਟੋ ਲਾ, ਲਾ ਤਾਂ ਕਰਕੇ ਟੰਗ ਦੇ
ਨਹੀਂ ਲਾਉਣੀ, ਅੱਛਾ, ਨਹੀਂ ਲਾਉਣੀ ਫੇਰ।
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ ਕਰ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਕਿੱਧਰ ਮਾਰੇ ਭਾਜੀ? ਫੇਰ ਤੁਹਾਨੂੰ ਪਿਆਰ ਨਾਲ ਕਹਿਣ ਦੇ ਫਿਰ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਂਦੇ ਕਦੀ ਕੋਹ।
ਜਰਮਨ।
ਬਾਣੀ ਅਖੰਡ ਬਾਣੀ ਤੋਂ।
ਇਹ ਕੀ ਇਹ ਕੌਣ ਸੀ? ਇਹਨਾਂ ਗੱਲ ਪੈ ਗਈ। ਕੈਪਟਨ ਹੀ ਹੋਣਾ, ਕੋਈ ਕਰਨਾ ਕਰਨਾ ਵੀ ਹੋਣਾ। ਓਹੋ, ਇਹ ਕੌਣ ਹੈ ਸਿੰਘ ਆ?
ਵਾਹਿਗੁਰੂ ਦਰਸ਼ਨ ਚਾਰ ਹੋ ਗਿਆ, ਫਿਰ ਚਲੇ ਗਏ।
ਹਾਂ, ਹੋ ਗਿਆ।
ਉਹ ਗੱਡੀ।
ਹਾਂ, ਤੂੰ ਕੌਣ ਗੱਡੀ ਚਲਾਉਣੇ?
ਉਹ ਗੁੱਡਾ ਹੋਣਾ।
ਕਰਨਲ ਕਰਨਲ ਹੀ ਆ ਗਿਆ।
ਉਹਦੇ ਗੱਲ ਪੈ ਗਿਆ।
ਪਤਾ ਨਹੀਂ ਕੋਈ ਪਤਾ ਨਹੀਂ ਪੈ ਗਈ ਕੋਈ।
ਪੈ ਗਿਆ ਉਹ ਲਹੂ ਉਹਦੇ। ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨੂੰ ਤਾਂ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ।
ਹੂੰ ਸੰਗਤ ਪੈ ਗਈ ਆ।
ਬਾਪੂ ਨੇ।
ਹਾਂ, ਕੀ ਚੱਕਰ, ਕੋਈ ਗੱਲ ਹੋਈ?
ਇਹ ਫੋਟੋਆਂ ਨਹੀਂ ਸੀ, ਉਹ ਸੰਤਾਂ ਦੀਆਂ ਫੋਟੋਆਂ ਲਾਉਣ ਗਿਆ ਸੀ।
ਕੱਲ ਨੇ ਫੋਟੋ ਲਾਤੀ ਨਾ।
ਕਹਿੰਦਾ ਮੈਂ ਲੱਗਣ ਨਹੀਂ ਦੇਣੀ ਇੱਥੇ, ਮੈਂ ਹੀ ਮੈਂ ਕੋਈ ਨਹੀਂ।
ਉਹ ਠੀਕ ਹੈ, ਠੀਕ ਹੈ, ਕੱਲ ਹੀ ਤੇਰਾ ਹੋਇਆ ਸੀ।
ਨਹੀਂ ਹੈਗਾ ਇੱਥੇ, ਮੈਂ ਹੀ ਮੈਂ।
ਉਹ ਵਾਵਾ ਇਸ਼ੂ ਹੈ, ਇਸ਼ੂ ਜਿਹਾ ਬਣਿਆ ਬੜਾ ਮੋਬਾਈਲਾਂ ਤੇ ਚੱਲਣ ਦਿਆ।
ਤੇ ਆ ਗਿਆ ਕਾਬੂ ਹੁਣ।
ਠੀਕ ਆ, ਉਹ ਕੱਲ ਵੀ ਥੋੜਾ ਇਸ਼ੂ ਹੋਇਆ ਸੀ।
ਚੱਲੀਏ ਆਪਾਂ।
ਥੋੜਾ ਦੋ ਲੰਘ
ਲੰਘ ਗਏ ਆਪਾਂ, ਚੱਲੀਏ ਆਪਣੇ ਲੰਘ ਚ ਵੇਖੀ ਜਾਂਦੇ ਕੀ ਬਣਦਾ।